ਜਿਹੜੀ 메인 ਬਾਜ਼ਾਰ ਦੇ ਵਿੱਚ ਸੜਕ ਰਹਿ ਗਈ ਆਪਾਂ ਨੂੰ ਪਤਾ ਹੀ ਹੈ ਵੀ ਜੋ ਪਿੱਛੇ ਜਿਹੜਾ ਆਪਾਂ ਕੰਮ ਕਰਾਇਆ ਸੀਗਾ ਮਛੋੜਾ ਰੋਡ ਤੋਂ ਲੈ ਕੇ 메인 ਸਮਰਾਲਾ ਰੋਡ ਆ ਜਿਹੜਾ ਮਛੋੜਾ ਵਾਲੀ ਸੜਕ ਉਹ ਤੋਂ ਬਾਅਦ ਜਿਹੜਾ ਸਮਰਾਲਾ ਵਾਲਾ ਕਾਫੀ ਹਿੱਸਾ ਬਚਦਾ ਰਹਿ ਗਿਆ ਸੀਗਾ ਹੈ ਨਾ ਉਹ ਤੋਂ ਬਾਹਰ 메인 ਬਾਜ਼ਾਰ ਰਹਿ ਗਿਆ ਤੇ ਬਾਕੀ ਹਟਾਣ ਵਾਲੇ ਪਾਸੇ ਇਹ ਸਾਰੀ ਜਿਹੜੀ ਸੜਕ ਦਾ ਜਿਹੜਾ ਕੰਮ ਆ ਉਹ ਅੱਜ ਸ਼ੁਰੂ ਹੋਣ ਲੱਗਿਆ ਤੇ ਵਾਸਤੇ 40 ਕਰੋੜ ਰੁਪਏ ਮਨਜ਼ੂਰ ਹੋਇਆ ਤੇ ਅੱਜ ਕੰਮ ਸਟਾਰਟ ਹੋ ਜੂਗਾ ਕਿਉਂਕਿ ਸਾਨੂੰ ਵੀ ਇਹ ਵੀ ਸਿੱਤੂ ਸਿੱਤੂ ਇਹ ਸੰਕਲਪ ਬਣ ਗਿਆ ਕਿ ਜਿਆਦਾ ਤੋਂ 10-15 ਦਿਨਾਂ ਤੱਕ ਦੇਖੀ ਇੱਕ ਠੰਡ ਦਾ ਮੌਸਮ ਸ਼ੁਰੂ ਹੋ ਜਾਣਾ ਤੇ ਸੜਕ ਦੀ ਨੀ ਬਣਨੀ ਹੈਗੀ ਨਹੀਂ ਤੇ ਸਾਨੂੰ ਰੀ ਕਰਨੀ ਪੈਣੀ ਸੀ ਲਗਭਗ ਮਾਰਚ ਤੱਕ ਦੀ ਤੇ ਅੱਜ ਇਹ ਜਿਹੜਾ ਸੜਕਾ ਜਿਹੜਾ ਅੱਜ ਜਿਹਦਾ ਕੰਮ ਸ਼ੁਰੂ ਹੋਣ ਲੱਗਿਆ ਮਵਾਬਕਾਤ ਵੀ ਦਿੰਦਾ ਸ਼ਹਿਰ ਵਸੇ ਨੂੰ ਵੀ ਜਦੋਂ ਵੀ ਹੁਣ ਸੜਕ ਟੁੱਟਣੀ ਸ਼ੁਰੂ ਹੋ ਗਈ ਸੀ ਇਸ ਦੇ ਵਿੱਚ ਤੇ ਟਾਈਮ ਸਰ ਸੜਕ ਦੀ ਜਿਹੜੀ ਬਣਾਈ ਹੈ ਸ਼ੁਰੂ ਕਰ ਲਈ ਆ ਤੇ ਜਲਦੀ ਗਮ ਜਿਹੜਾ ਪੂਰਾ ਕਰ ਦਾਂਗੇ ਇਹ ਸਮਰਾਲੇ ਦੀ ਹਦੂਦ ਵਿੱਚ ਜਿਹੜੀ ਉਹੀ ਕਰ ਰਹੇ ਆ ਜੇ ਸਮਰਾਲੇ ਤੋਂ ਬਾਹਰ ਨਹੀਂ ਨੀ ਸਮਰਾਲੇ ਦੀ ਹਦੂਦ ਇਹ ਕਿਸ ਤਰ੍ਹਾਂ ਦੇ ਲੱਗਦਾ ਸਮਰਾਲੇ ਦੇ ਬਾਹਰਲੀ ਸਾਈਡ ਤੇ ਦੂਜੇ ਪਾਸੇ ਜਿਹੜਾ ਆਪਣੇ ਜੇ ਮਸਟ ਅਪੀਲ ਕਰੀਏ ਟਾੜ ਵਾਲੀ ਸਾਈਡ ਤਾਂ ਲਗਭਗ ਉਹ ਜਿਹੜਾ ਸੈਕੰਡਰੀ ਸਕੂਲ ਆ ਉੱਥੇ ਤੱਕੇ ਛਲ ਕੇ ਸਾਰੀ ਦੀ ਸਾਰੀ ਬਣਨੀ ਹੈ ਇਹ ਮਾਸ਼ਵਾਲਾ ਰੋਡ ਦੇ ਵਿੱਚ ਜਿੱਮੇ ਜਿੱਥੋਂ ਸ਼ੁਰੂਆਤ ਹੁੰਦੀ ਹੈ ਜਿੱਥੇ ਪਿਛਲੀ ਸੜਕ ਛੱਡ ਕੇ ਗਏ ਨੇ ਜਿੰਨੀ ਵੀ ਸੜਕ ਰਹਿਦੀ ਆ ਉਹ ਸਾਰੀ ਸਾਰੀ ਪੂਰੀ ਜਿੰਨੀ ਵਰਕ ਬਾਉਂਡਰੀ ਵਿੱਚ ਪੈਸਵਾ ਇਹ ਇਹ ਸਾਰੀ ਸੜਕ ਨਵੀਂ ਬਣ ਲਗੀ ਆ ਤੇ ਇਸ ਤੋਂ ਅਗਲਾ ਪ੍ਰੋਜੈਕਟ ਜਿਹੜਾ ਤਿਆਰੀ ਹੈ ਇਹ ਤੋਂ ਬਗੈਰ ਜਿਹੜੀਆਂ ਦੂਜੀਆਂ ਦੋ ਸੜਕਾਂ ਸਾਡੀ ਹੈਗੀਆਂ ਜੇ ਮੈਂ ਬੱਲਕਹਰਾ ਚਾਵਾ ਰੋਡ ਦੀ ਚਾਵਾ ਰੋਡ ਦਾ ਜਿਹੜਾ ਟਾਈਮ ਪੀਰੀਅਡ ਆ ਸੜਕ ਦਾ ਉਹ ਅਗਲੇ ਸਾਲ ਪੂਰਾ ਹੋ ਰਿਹਾ ਤੇ ਕੁਝ ਕਿ ਟੋਏ ਪਏ ਨੇ ਕਿਉਂ ਬਰਸਾਤਾਂ ਕਾਫੀ ਹੋਈਆਂ ਨੇ ਤੇ ਉੱਤੇ ਜਿਹੜਾ ਮੇਨ ਪੈਚ ਵਰਕਾ ਉਹਦਾ ਪੈਚ ਵਰਕ ਕਰਵਾਉਣਾ ਜੀ ਨਾਲ ਦੀ